ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Label Sunflower ਬੁਟੀਕ ਤੇ। ਹੋਰ ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੈ? ਆਪਾਂ ਇੱਕ ਪਿਛਲੀ ਵਾਰੀ ਵੀਡੀਓ ਪਾਈ ਸੀ ਤੇ ਮੈਂ ਉਹਦੇ ਤੁਹਾਨੂੰ ਅਨਾਉਂਸ ਕੀਤਾ ਸੀਗਾ ਵੀ ਆਪਣੇ ਪ੍ਰਿੰਟ ਹੋਣ ਲਈ ਗਰਮ ਕੱਪੜਾ ਗਿਆ ਹੈ, ਸੋ ਅੱਜ ਉਹ ਆ ਗਿਆ ਤੇ ਮੈਂ ਤੁਹਾਨੂੰ ਉਹ ਦਿਖਾਉਣੀ ਹੈ ਤੇ ਬਾਕੀ ਕੁਝ party wear ਸੂਟ ਦਿਖਾਉਣੀ ਹੈ, ਮੈਂ ਆਪਣਾ ਸੂਟ ਦਿਖਾਉਂਗੀ। ਤੇ ਦੇਖੋ, ਇਹ ਪਿਓਰ ਤੇ ਹੈਗਾ, ਸੈਲਫ ਪ੍ਰਿੰਟ ਤੇ ਸ਼ਰਟ ਹੈ ਤੇ ਸਿਲਕ ਦੀ ਪਲੇਨ ਸਲਵਾਰ ਹੈ। ਇਹ ਦੇਖੋ, ਹੈਂਡ ਵਰਕ ਹੋਇਆ ਤੇ ਦੁਪੱਟਾ ਮੈਂ ਇਹਦੇ ਨਾਲ ਟਾਈ ਐਂਡ ਡਾਈ ਦਾ ਬਣਾਇਆ। ਇਹ ਦੇਖੋ, ਠੀਕ ਹੈ ਜੀ। ਤੇ ਬਾਕੀ ਜਿਹੜਾ ਮੇਰਾ weight loss journey ਉਹ ਚੱਲ ਰਹੀ ਹੈ, 11 ਪਲੱਸ ਹੋ ਗਿਆ। ਸੋ ਬਾਕੀ ਜੇ ਕਿਸੇ ਨੇ ਵੀ ਕੋਈ ਹੈਲਪ ਦੀ ਲੋੜ ਹੈ ਤਾਂ ਮੈਨੂੰ ਪੁੱਛ ਸਕਦੇ ਆ। ਤਾਂ ਇਹ ਸੂਟ ਵੀ ਮੈਨੂੰ ਕਾਫੀ ਟਾਈਟ ਕਰਕੇ ਪਾਉਣਾ ਪਿਆ, ਤਾਂ ਅੱਛਾ ਲੱਗ ਰਿਹਾ ਵੈਸੇ, ਆਪਣੇ ਆਪ ਨੂੰ ਸੋਹਣਾ ਲੱਗਦਾ। ਹੁਣ ਆਪਣੇ ਸੂਟ ਨਵੇਂ, ਇਹ ਦੇਖੋ, ਇਹ ਸਾਰੇ ਗਰਮ ਹੈਗੇ ਆ। ਤਾਂ ਜਿਹੜੀ ਇਹਨਾਂ ਦੀ ਪ੍ਰਿੰਟਿੰਗ ਹੈ, ਐਕਚੁਅਲੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਨਾਂ ਦੀ। ਇਹ ਦੇਖੋ, ਸਾਰੇ ਕਲਰ ਪ੍ਰਿੰਟ ਬਹੁਤ ਸੋਹਣੇ ਆ। ਠੀਕ ਹੈ ਜੀ, ਦਰਮਿਆਨੇ ਜੇ ਕਲਰ ਹੈ ਇਹ। ਆਹ ਥੋੜਾ ਸੋਬਰ ਹੈ, ਸਿਆਣੇ ਵਾਲਾ। ਇੱਥੇ ਦਿਖਾ ਦਿਓ ਬੱਚੇ, ਇਹ ਦੇਖੋ, ਥੋੜਾ ਪਿੱਛੋਂ ਕਰਕੇ ਦਿਖਾਓ, ਕਲਰ ਅੱਛੀ ਤਰ੍ਹਾਂ ਆ ਜਾਏ। ਇਹ ਦੇਖੋ, ਠੀਕ ਹੈ ਜੀ। ਇਹ ਦੇਖੋ, ਇਹ ਵੀ ਬਹੁਤ ਸੋਹਣਾ ਲੱਗਿਆ ਐਕਚੁਅਲੀ ਮੈਨੂੰ, ਆਪਣੇ ਲਈ ਵੀ ਬੜਾ ਸੋਹਣਾ ਲੱਗਿਆ ਇਹ। ਇਹ ਜਿਹੜਾ ਹੈਗਾ, ਇਹ ਦੇਖੋ, ਇਹ ਮੈਂ ਤੁਹਾਨੂੰ ਲਗਾ ਕੇ ਵੀ ਦਿਖਾਉਣੀ ਹੈ। ਸੂਟ ਬੜਾ ਸੋਹਣਾ, ਇਹਦੇ ਤੇ ਰੋਜ਼ਸ ਬਣੇ ਹੋਏ ਆ ਤੇ ਕਲਰ ਬੜਾ ਪਿਆਰਾ ਹੈਗਾ। ਇਹ ਦੇਖੋ, ਠੀਕ ਹੈ ਜੀ। ਇਹ ਹੋ ਗਿਆ, ਇੱਕ ਇਹ ਕਲਰ ਹੋ ਗਿਆ। ਅੱਛਾ, ਇਹ ਦੇਖੋ, ਠੀਕ ਹੈ ਜੀ। ਇਹ ਆਪਣੇ ਕੋਲੇ ਹੁਣੇ ਹੀ ਹਲੇ ਆਏ ਆ ਤੇ ਸਿਰਫ ਆ ਦੇਖੋ ਦੋ ਦੋ ਸੂਟ ਹੀ ਹੈ। ਤੁਹਾਨੂੰ ਕਿਸੇ ਨੂੰ ਵੀ ਪਸੰਦ ਹੈ, ਸਾਰਾ ਗਰਮ ਕੱਪੜਾ, ਹੁਣ ਠੰਡ ਹੋ ਗਈ ਹੈ, ਕਾਫੀ ਠੰਡ ਵਧੂਗੀ ਵੀ, ਤਾਂ ਇਹ ਤੁਸੀਂ ਮੈਨੂੰ ਦੱਸ ਸਕਦੇ ਆ, ਫਿਰ ਮੈਂ ਤੁਹਾਡੇ ਲਈ ਇਹ ਰੱਖ ਸਕਦੀ ਹਾਂ। ਅੱਛਾ, ਉਸ ਤੋਂ ਬਾਅਦ ਇਹ ਦੇਖੋ, ਇਹ ਸ਼ਰਟ ਹੈ, ਸਟਿਚ ਹੋ ਗਈ ਹੈ ਇਹ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਸ਼ਰਾਰਾ ਐਕਚੁਅਲੀ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੂੰਗੀ। ਇਹ ਦੇਖੋ, ਇਹ ਦੇਖੋ, ਠੀਕ ਹੈ, ਕਿਉਂਕਿ ਇਹਦਾ ਦੁਪੱਟਾ ਫਰੋਜ਼ੀ ਹੈ ਇਹ ਵਾਲਾ, ਇਸ ਕਰਕੇ ਆਪਾਂ ਉਹਦੇ ਨੀਚੇ ਉਹਨੂੰ ਥੋੜਾ ਟਾਈ ਐਂਡ ਡਾਈ ਚ ਦੇਤਾ। ਠੀਕ ਹੈ, ਇਦਾਂ ਕਰਕੇ ਸੈੱਟ ਬਣਦਾ ਹੈ। I don't know ਤੁਹਾਨੂੰ ਕਿੱਦਾਂ ਦਾ ਲੱਗਦਾ। ਆਹ ਦੇਖੋ, ਠੀਕ ਹੈ ਜੀ। ਨਾਲ ਇਹਦੇ ਆਪਾਂ ਇੱਕ ਪੈਂਟ ਵੀ ਐਕਸਟਰਾ ਬਣਾਈ ਹੈ, ਜੇ ਉਹ ਕਦੀ ਸ਼ਰਾਰਾ ਨਹੀਂ ਵੀ ਪਾਉਣਾ ਚਾਹੁੰਦੇ ਤੇ ਉਹ ਪੈਂਟ ਵੀ ਪਾ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਹੋ ਗਿਆ। ਉਸ ਤੋਂ ਬਾਅਦ ਇਹ ਆਰਡਰ ਦਾ ਪੀਸ ਹੋ ਗਿਆ। ਸੌਰੀ ਭੈਣ ਜੀ, ਤੁਹਾਡਾ ਸੂਟ ਦਿਖਾ ਰਹੀ ਹਾਂ ਮੈਂ, ਕਿਉਂਕਿ ਬਹੁਤ ਸੋਹਣਾ ਸੀ, ਮੇਰੇ ਤੋਂ ਰਿਹਾ ਹੀ ਨਹੀਂ ਗਿਆ ਅੱਜ। ਤੇ ਇਹ ਦੇਖੋ, ਇਹ ਕੱਟ ਵਰਕ ਹੋਇਆ ਹੈ। ਇਹ ਡਿਜ਼ਾਈਨ ਆਪਣਾ ਸਾਰਿਆਂ ਨੇ ਬਹੁਤ ਪਸੰਦ ਕੀਤਾ। ਇਹ ਦੇਖੋ, ਇਹ ਵੀ ਪਸ਼ਮੀਨੇ ਤੇ ਬਣਿਆ। ਠੀਕ ਹੈ ਜੀ, ਇਹ ਬਹੁਤ ਪਸੰਦ ਕੀਤਾ ਡਿਜ਼ਾਈਨ ਸਾਰਿਆਂ ਨੇ, ਹਰ ਏਜ 'ਚ ਡਿਜ਼ਾਈਨ ਚੱਲ ਰਿਹਾ, ਜਿੱਦਾਂ ਸਿਆਣਿਆਂ ਵਾਸਤੇ ਵੀ, ਸਾਰਿਆਂ ਲਈ ਨਾਰਮਲ ਵੀ। ਤੇ ਇੱਕ ਆਪਣੇ ਕੋਲੇ ਸਪਨ ਦਾ ਆ ਸਿਆਣਿਆਂ ਵਾਲਾ ਆਲ ਓਵਰ ਬੂਟੀ ਵਾਲਾ, ਇਹ ਦੇਖੋ। ਐਕਚੁਅਲੀ ਨਹੀਂ, ਇਹ ਪਸ਼ਮੀਨਾ ਹੈ। ਇਹ ਦੇਖੋ, ਰੂਬੀ ਦਾ ਪਸ਼ਮੀਨਾ। ਠੀਕ ਹੈ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਆਹ ਡਿਜ਼ਾਈਨ ਤੁਹਾਨੂੰ ਮੈਂ ਅੱਗੇ ਵੀ ਕਈ ਵਾਰੀ ਦਿਖਾਇਆ, ਤਾਂ ਇਹ ਆਪਣਾ ਬਹੁਤ ਪਪੂਲਰ ਡਿਜ਼ਾਈਨ ਹੈ। ਇਹ ਦੇਖੋ ਨੈਕ, ਇਹ ਗਾਜਰੀ ਰੰਗ ਦੀ ਸਪਨ ਹੈ। ਆ ਇਹਦੀ ਬੈਕ ਹੋ ਗਈ, ਠੀਕ ਹੈ। ਸਲੀਵਸ ਵੀ ਇਹ ਵੀ ਹੈਵੀ ਬਣੀਆਂ ਹੈ ਤੇ ਇਹਦਾ ਦੁਪੱਟਾ ਬਹੁਤ ਪਿਆਰਾ ਬਣਿਆ ਹੈ। ਤੁਹਾਨੂੰ ਦੁਪੱਟਾ ਦਿਖਾਉਣੀ ਹਾਂ ਮੈਂ। ਇਹ ਦੇਖੋ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਦੇਖੋ, ਲੇਸ ਲੱਗੀ ਵੀ ਇਹਨੂੰ। ਠੀਕ ਹੈ ਜੀ, ਇੱਕ ਇਹ ਹੋ ਗਿਆ। ਉਸ ਤੋਂ ਬਾਅਦ ਇਹ ਦੇਖੋ, ਹੈਂਡ ਵਰਕ। ਠੀਕ ਹੈ ਜੀ, ਤਾਂ ਇਹਦਾ ਦੁਪੱਟਾ ਵੀ ਰੈਡੀ ਹੈ। ਇਹ ਲਓ। ਠੀਕ ਹੈ ਜੀ। ਬਾਕੀ ਜਿੱਦਾਂ ਮੈਂ ਤੁਹਾਨੂੰ ਹਰ ਵਾਰੀ ਦੱਸਦੀ ਹੁੰਦੀ ਹਾਂ ਵੀ ਆਰਡਰ ਦਾ ਕੰਮ ਚੱਲ ਰਿਹਾ, ਬਹੁਤ ਜ਼ਿਆਦਾ ਨਹੀਂ ਮੈਂ ਦਿਖਾ ਸਕਦੀ, ਪਰ ਹਾਂ ਮੈਂ ਥੋੜਾ ਤੁਹਾਨੂੰ ਦਿਖਾ ਸਕਦੀ ਹਾਂ। ਇਹ ਦੇਖੋ, ਇਹ ਵੀ ਆਰਡਰ ਦਾ ਪੀਸ ਹੈ ਆਪਣਾ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੈ। ਇੱਕ ਇਹ ਗੋਟਾ ਵਰਕ ਦਾ ਆਰਡਰ ਦਾ ਪੀਸ ਹੈ।
ਕੋਈ ਵੀ ਤੁਸੀਂ ਬਣਾਉਣਾ ਬਣ ਜਾਊਗਾ, ਠੀਕ ਹੈ। ਅਜੇ ਸਟਿਚ ਹੋਇਆ, ਫਿਨਿਸ਼ਿੰਗ ਰਹਿੰਦੀ ਹੈ। ਤੇ ਬਾਕੀ ਇਹ ਹੈਗੇ ਆਪਣੇ ਅੱਜ ਦੇ ਸੂਟ। ਤਾਂ ਤੁਸੀਂ ਕੋਈ ਵੀ ਸਪਨ ਦੇ, ਪਸ਼ਮੀਨੇ ਦੇ, ਪਿਓਰ ਕਰੇਪ ਦੇ, ਪਾਰਟੀ ਵੀਅਰ ਜੋ ਵੀ ਲੈਣਾ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਬਾਹਰੋਂ ਆਉਣ ਵਾਲੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਥੋੜ੍ਹਾ ਪਹਿਲਾਂ ਦੱਸੋ, ਕਾਫੀ ਓਵਰ ਕਰਾਊਡਡ ਜਿਹਾ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ ਕੰਮ ਸਾਰਾ, ਰਸ਼ ਪੈ ਜਾਂਦਾ। ਤੇ ਪਹਿਲਾਂ ਦੱਸੋ ਤਾਂ ਕਿ ਤੁਹਾਡੇ ਆਉਂਦਿਆਂ ਤੱਕ ਤੁਹਾਡੇ ਕੱਪੜੇ ਬਣੇ ਵੀ ਹੋਣ। ਤੇ ਬਾਕੀ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਪਲੀਜ਼। ਤਾਂ ਮੈਨੂੰ ਕਾਲ ਕਰੋ, ਸੁਝਾਅ ਦਿਆ ਕਰੋ। ਤੇ ਬਾਕੀ ਮੈਂ ਕਹੂੰਗੀ ਸਾਰੇ ਜਾਣੇ ਤੁਸੀਂ ਇੰਜੋਏ ਕਰੋ, ਵਿਆਹਾਂ ਦਾ ਸੀਜ਼ਨ ਹੈ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਤਾਂ ਇਹ ਵੀਡੀਓ ਦੇਖਣ ਲਈ ਵੀ thank you so much ਜੀ। ਓਕੇ।